ਹਾਂਜੀ, ਸੂਟਾਂ ਤੇ ਡਿਸਕਾਊਂਟ ਆ ਚੁੱਕਿਆ ਜੀ, ਬਹੁਤ ਘੱਟ ਪ੍ਰਾਈਸ ਹੋ ਗਿਆ ਇਹਨਾਂ ਸੂਟਾਂ ਦਾ, ਸੋ ਤੁਸੀਂ ਜਲਦੀ ਆਰਡਰ ਕਰਨਾ। ਆਰੀ ਵਰਕ ਦਾ ਸੂਟ ਰਹੇਗਾ, ਜਾਰਜਟ ਦਾ ਡਿਜੀਟਲ ਪ੍ਰਿੰਟ, ਪੰਜ ਮੀਟਰ ਸੂਟ ਦੀ ਕੱਟ ਮਿਲੇਗੀ, ਨਾਲ ਜਾਰਜਟ ਦਾ ਦੁਪੱਟਾ, ਡਿਜੀਟਲ ਪ੍ਰਿੰਟਡ ਦੁਪੱਟਾ ਰਹੇਗਾ। ਸੱਤ ਸੌ ਵੀਹ ਚ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp number ਤੇ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ ਸੱਤ ਸੌ ਵੀਹ ਦੇ ਵਿੱਚ। ਸੋ ਜਲਦੀ ਆਰਡਰ ਕਰਨਾ, ਲਿਮਟਿਡ ਸਟਾਕ ਹੈ। ਤੇ ਇਹਨਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਬਹੁਤ ਸੋਹਣੇ ਪ੍ਰਿੰਟ ਤੇ ਬਹੁਤ ਜ਼ਿਆਦਾ ਡਿਮਾਂਡ ਸੀ ਤੇ ਬਹੁਤ ਹੀ ਵਧੀਆ ਰਿਸਪੌਂਸ ਹੈ ਇਹਨਾਂ ਸੂਟਾਂ ਦਾ ਤੇ ਬਹੁਤ ਜ਼ਿਆਦਾ ਪਸੰਦ ਵੀ ਆਏ। ਲਹਿੰਗਾ ਸੂਟ ਰਹੇਗਾ, ਸ਼ਰਟ ਕਰੇਪ ਦੀ ਢਾਈ ਮੀਟਰ ਵਰਕ ਵਾਲੀ, ਸੀਕੁਐਂਸ ਦਾ ਵਰਕ ਆ ਐਂਡ ਇਸ ਦੇ ਨਾਲ ਤਿੰਨ ਮੀਟਰ ਬਾਟਮ ਮਿਲੇਗੀ। ਤੁਸੀਂ ਲਹਿੰਗਾ ਰੈਡੀ ਕਰ ਸਕਦੇ ਹੋ। ਦੁਪੱਟਾ ਵਰਕ ਵਾਲਾ, ਅਠਾਰਾਂ ਸੌ ਨੱਬੇ ਪ੍ਰਾਈਸ ਰਹੇਗਾ। ਇਹ ਪਸ਼ਮੀਨਾ ਦੇ ਸੂਟ ਆ ਗਏ, ਰੀਸਟਾਕ ਕਰਤਾ, ਸਾਰੇ ਕਲਰ ਐਡ ਕਰਤੇ ਨੇ। ਘੇਰੇ ਤੇ ਵਰਕ, ਬਾਜੂ ਤੇ ਐਂਡ ਬਾਟਮ ਤੇ ਵਰਕ ਰਹੇਗਾ। ਵਿਦਆਊਟ ਦੁਪੱਟਾ ਸੂਟ ਨੇ, ਫੈਬਰਿਕ ਬਹੁਤ ਵਧੀਆ, ਬੁਰ ਨਹੀਂ ਆਏਗੀ, ਗਾਰੰਟੀ ਦਾ ਫੈਬਰਿਕ। ਤੇ ਇਹਨਾਂ ਨੂੰ ਬਾਈ ਕਰਨ ਸਕਰੀਨਸ਼ਾਟ ਸੈਂਡ ਕਰੋ। ਓਨਲੀ ਅੱਠ ਸੌ ਦੇ ਵਿੱਚ, ਅੱਠ ਸੌ ਦੇ ਵਿੱਚ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਇਹ ਆ ਗਏ ਜੀ, ਲਾਸਟ ਈਅਰ ਵੀ ਬਹੁਤ ਇਹਨਾਂ ਸੂਟਾਂ ਦੀ ਡਿਮਾਂਡ ਸੀ। ਕੋਟਰਾਈਜ਼ ਵੈਲਵਟ ਦੇ ਵਿੱਚ ਸ਼ਰਟ ਡਿਜੀਟਲ ਪ੍ਰਿੰਟਡ ਤੇ ਵੈਲਵਟ ਦੀ ਇਸ ਦੇ ਨਾਲ ਬਾਟਮ ਆ ਪਲੇਨ। ਵਿਦਆਊਟ ਦੁਪੱਟਾ ਤੁਹਾਨੂੰ ਸੂਟ ਮਿਲਣਗੇ। ਚਾਰ ਸੌ ਪੰਜਾਹ ਪ੍ਰਾਈਸ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੁੰਦੇ ਨੇ, ਵਿਦਆਊਟ ਦੁਪੱਟਾ, ਬਹੁਤ ਸੋਹਣਾ ਫੈਬਰਿਕ ਆ। ਚਾਰ ਸੌ ਪੰਜਾਹ ਚ ਕੋਈ ਵੀ ਤੁਸੀਂ ਇਹ ਮੈਚਿੰਗ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਪ੍ਰਿੰਟ ਰੰਗ ਬਹੁਤ ਸੋਹਣੇ ਨੇ, ਡਾਰਕ ਵੀ, ਲਾਈਟ ਵੀ, ਸਭ ਤਰ੍ਹਾਂ ਦੇ ਆਪਾਂ ਰੰਗ ਐਡ ਕਰਦੇ ਨੇ। ਸੋ ਇਹਨਾਂ ਚੋਂ ਜਲਦੀ ਆਰਡਰ ਕਰੋ, ਬਹੁਤ ਜਲਦੀ ਸੋਲਡ ਆਊਟ ਹੋ ਜਾਂਦੇ ਨੇ, ਫਿਰ ਇਹ ਪ੍ਰਿੰਟ ਤੇ ਰੰਗ ਦੁਬਾਰਾ ਨਹੀਂ ਆਉਂਦੇ। ਸੋ ਇਹਨਾਂ ਨੂੰ ਆਰਡਰ ਕਰਨ ਲਈ ਵੀ ਸਕਰੀਨਸ਼ਾਟ ਸੈਂਡ ਕਰੋ। ਆਪਾਂ ਪਾਰਟੀ ਵੇਅਰ ਡਰੈਸ ਵੀ ਐਡ ਕੀਤੀਆਂ ਹੋਈਆਂ, ਜਾਰਜਟ ਦਾ ਫੈਬਰਿਕ ਰਹੇਗਾ ਤੇ ਤੁਸੀਂ ਇਹ ਸੋਲਾਂ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਪਲਾਜ਼ੋ, ਫਰਾਕ ਸੂਟ, ਦੁਪੱਟਾ ਇਟਾਲੀਅਨ ਵੂਲ ਪਸ਼ਮੀਨਾ ਰਹੇਗਾ, digital print shirt, print plain bottom pashmina ਦੀ ਹੈ। ਵਿਦਆਊਟ ਵਿਦਆਊਟ ਦੁਪੱਟਾ ਸੂਟ ਨੇ, ਛੇ ਸੌ ਪੰਜਾਹ ਪ੍ਰਾਈਸ ਆ ਤੇ ਬਹੁਤ ਵਧੀਆ ਫੈਬਰਿਕ ਆ। ਇਹਨਾਂ ਨੂੰ ਵੀ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਆਲ ਓਵਰ ਸੂਟ ਰਹੇਗਾ ਜੀ, ਵਿਦਆਊਟ ਦੁਪੱਟਾ ਆਲ ਓਵਰ ਸੂਟ ਨੇ, ਪ੍ਰਿੰਟ ਡਿਜੀਟਲ ਪ੍ਰਿੰਟ ਪਸ਼ਮੀਨੇ ਦੇ, ਇਹ ਵੀ ਬਾਈ ਕਰ ਸਕਦੇ ਹੋ ਤੇ ਇਹਨਾਂ ਦੇ ਵੀ ਬੁਰ ਨਹੀਂ ਆਏਗੀ। ਅੱਠ ਸੌ ਪੰਜਾਹ ਪ੍ਰਾਈਸ ਰਹੇਗਾ। ਬਹੁਤ ਸੋਹਣੇ ਪ੍ਰਿੰਟ ਨੇ ਤੇ ਬਹੁਤ ਸੋਹਣੇ ਰੰਗਾਂ ਦੇ ਵਿੱਚ ਰੈਡੀ ਹੋਏ ਨੇ।
ਹਾਂਜੀ, ਡਿਜੀਟਲ ਪ੍ਰਿੰਟ ਸ਼ਰਟ ਰਹੇਗਾ ਪਿਓਰ ਪਸ਼ਮੀਨੇ ਦੇ ਵਿੱਚ, ਰਸੀਆ ਬ੍ਰਾਂਡ ਦੇ ਵਿੱਚ, ਤੇ ਨਾਲ ਬਾਟਮ ਪਸ਼ਮੀਨਾ ਦੀ ਤੇ ਪਸ਼ਮੀਨਾ ਸਿਲਕ ਦੇ ਵਿੱਚ ਹੀ ਦੁਪੱਟਾ ਰਹੇਗਾ। ਬਹੁਤ ਸੋਹਣਾ ਫੈਬਰਿਕ, ਬਹੁਤ ਸੋਹਣੇ ਸੂਟ ਨੇ। ਤੁਸੀਂ ਇਹ ਬਾਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ ਤੇ ਲਿਮਟਿਡ ਸਟਾਕ ਆ, ਸੋ ਜਲਦੀ ਆਰਡਰ ਕਰਨਾ। ਸਰਦਾਰੀ ਰੰਗ ਨੇ ਤੇ ਬਹੁਤ ਹੀ ਸੋਹਣੇ ਸੂਟ ਤੇ ਬਹੁਤ ਵਧੀਆ ਸਟੱਫ ਦੇ ਵਿੱਚ। ਹਾਂਜੀ, ਇਹ ਪਾਰਟੀ ਵੀਅਰ ਪਿਓਰ ਸ਼ਿਮਰ tissue ਦੇ ਵਿੱਚ ਰਹੇਗਾ, ਹੈਂਡ ਵਰਕ। ਤੁਸੀਂ ਡਾਈਏਬਲ ਸਟੱਫ ਰਹੇਗਾ, ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ ਆਪਣੇ ਪਸੰਦ ਦੇ ਰੰਗ ਦੇ ਵਿੱਚ ਤੇ ਰੈਡੀ ਪਾਰਟੀ ਵੇਅਰ ਸੂਟ ਹੋ ਜਾਏਗਾ ਤੇ ਛੇ ਸੌ ਪਰ ਮੀਟਰ ਮਿਲੇਗਾ ਜੀ, ਬਾਈ ਕਰ ਸਕਦੇ ਹੋ।
ਪਿਓਰ ਟੈਬੀ ਇਟਾਲੀਅਨ ਕਰੇਪ ਪੰਜ ਮੀਟਰ ਸੂਟ ਰਹੇਗਾ। ਘੇਰੇ ਤੇ ਵਰਕ, ਬਾਜ਼ੂ ਤੇ ਵਰਕ ਮਿਲੇਗਾ, ਨਾਲ ਪਿਓਰ ਦਾ ਦੁਪੱਟਾ ਤੇ ਇਸ ਦਾ ਪ੍ਰਾਈਸ ਬਾਰਾਂ ਸੌ ਨੱਬੇ ਆ। ਪਾਰਟੀ ਵੇਅਰ ਸੂਟ ਬਹੁਤ ਜ਼ਿਆਦਾ ਸੋਹਣਾ, ਬਾਈ ਕਰ ਸਕਦੇ ਹੋ। ਡਬਲ ਟੋਨ ਫੈਂਡੀ ਸਿਲਕ ਆ ਗਿਆ ਜੀ। ਪੰਜ ਮੀਟਰ ਤੁਹਾਨੂੰ ਸੂਟ ਮਿਲੇਗਾ ਤੇ ਨਾਲ ਸਵਾ ਦੋ ਮੀਟਰ ਦੁਪੱਟਾ। ਇਹ ਸੱਤ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਇਹਨਾਂ ਸੂਟਾਂ ਦੀ ਡਿਮਾਂਡ ਸੀ। ਦੁਪੱਟਾ ਸੂਟ ਆ ਗਿਆ ਤੇ ਤੁਸੀਂ ਇਹ ਸਟਿਚ ਕਰਨ ਤੋਂ ਬਾਅਦ ਬਹੁਤ ਸੋਹਣਾ ਸੂਟ ਰੈਡੀ ਹੁੰਦਾ ਸਟਿਚਿੰਗ ਤੋਂ ਬਾਅਦ। ਪਸ਼ਮੀਨਾ ਦੇ ਸੂਟ ਰਹਿਣਗੇ ਜੀ। ਏਕੇ ਟੈਕਸ ਬ੍ਰਾਂਡ ਦਾ ਫੈਬਰਿਕ, ਢਾਈ metre shirt digital print, ਢਾਈ ਮੀਟਰ ਬਾਟਮ ਤੇ ਨਾਲ ਇਸ ਦੇ ਸ਼ਾਲ ਮਿਲੇਗਾ। ਛੇ ਸੌ ਨੱਬੇ ਵਿੱਚ ਬਾਈ ਕਰ ਸਕਦੇ ਹੋ। ਇਹ ਰਹੇਗਾ ਵਿਦਆਊਟ ਦੁਪੱਟਾ। ਰਾਮਟੈਕਸ ਦੇ ਸੂਟ ਹੈ ਜੀ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਇਸ ਤੇ ਬੁਰ ਬਿਲਕੁਲ ਨਹੀਂ ਆਂਦੀ, ਫੁੱਲ ਗਾਰੰਟੀ ਹੈ ਫੈਬਰਿਕ ਦੀ ਤੇ ਤੁਸੀਂ ਸੱਤ ਸੌ ਪੰਜਾਹ ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਨਿਊ ਪ੍ਰਿੰਟ ਆਪਾਂ ਐਡ ਕਰਤੇ ਆ। ਰਾਮਟੈਕਸ ਬ੍ਰਾਂਡ ਦਾ ਫੈਬਰਿਕ ਆ, ਬਹੁਤ ਵਧੀਆ ਕੁਆਲਿਟੀ ਦਾ ਫੈਬਰਿਕ ਆ। ਵਿਦਆਊਟ ਲਾਈਨਿੰਗ, ਵਿਦਆਊਟ ਦੁਪੱਟਾ, ਓਨਲੀ ਸੱਤ ਸੌ ਪੰਜਾਹ ਪ੍ਰਾਈਸ ਆ। ਸੋ ਜਲਦੀ ਆਰਡਰ ਕਰਨਾ, ਇਹ ਲਿਮਟਿਡ ਸਟਾਕ ਦੇ ਵਿੱਚ ਹੁੰਦਾ, ਸੋ ਬਹੁਤ ਜਲਦੀ ਇਹ ਸੋਲਡ ਆਊਟ ਹੋ ਜਾਂਦੇ ਨੇ। ਬਹੁਤ ਜ਼ਿਆਦਾ ਪਸੰਦ ਆ ਰਹੇ ਨੇ ਸਾਰੀਆਂ ਭੈਣਾਂ ਨੂੰ ਤੇ ਬਹੁਤ ਹੀ ਪਿਆਰ ਦੇ ਰਹੇ ਇਹਨਾਂ ਸੂਟਾਂ ਨੂੰ। ਅਲਪਾਈਨ ਵੂਲ ਦੇ ਵਿੱਚ ਸ਼ਰਟ ਰਹੇਗੀ, ਡਿਜੀਟਲ ਪ੍ਰਿੰਟ, ਢਾਈ ਮੀਟਰ ਤੇ ਨਾਲ ਕੰਟਰਾਸਟ ਬਾਟਮ ਵਰਕ ਵਾਲੀ। ਬੁਰ ਬਿਲਕੁਲ ਨਹੀਂ ਆਏਗੀ ਸਟੱਫ ਤੇ ਸ਼ਾਲ ਮਿਲੇਗਾ। ਸੱਤ ਸੌ ਪਚੱਤਰ ਚ ਬਾਈ ਕਰ ਸਕਦੇ ਹੋ। ਪਸ਼ਮੀਨਾ ਦੇ ਸੂਟ ਰਹਿਣਗੇ ਜੀ ਵਰਕ ਵਾਲੇ, ਵਧੀਆ ਵਾਲਾ ਫੈਬਰਿਕ ਆ ਤੇ ਪੰਜ ਮੀਟਰ ਸੂਟ ਮਿਲੇਗਾ ਤੁਹਾਨੂੰ। ਘੇਰੇ ਤੇ ਬਾਜੂ ਤੇ ਵਰਕ ਮਿਲੇਗਾ, ਵਿਦਆਊਟ ਦੁਪੱਟਾ। ਇੱਕ ਆਪਾਂ ਓਪਨ ਪਿਕ ਐਡ ਕੀਤੀ ਆ, ਤੁਸੀਂ ਫਰੰਟ ਤੇ ਵਰਕ ਤੇ ਬਾਜੂ ਤੇ ਵਰਕ ਚੈੱਕ ਕਰ ਲੈਣਾ ਤੇ ਇਹ ਵਿਦਆਊਟ ਦੁਪੱਟਾ ਰਹੇਗਾ। ਨੌਂ ਸੌ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ ਪਸ਼ਮੀਨਾ ਦੇ ਵਰਕ ਵਾਲੇ ਸੂਟ। ਸਕਰੀਨਸ਼ਾਟ ਲੈ ਕੇ ਕੋਈ ਵੀ ਪਸੰਦ ਆਉਂਦਾ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੁੰਦੇ ਨੇ, ਆਪਾਂ ਡੇਲੀ ਹੀ ਘੱਟ ਪ੍ਰਾਈਸ ਤੇ ਲੈ ਕੇ ਆਉਣੇ ਆ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵਾਚ ਕਰਿਆ ਕਰੋ। ਪਸ਼ਮੀਨਾ ਦੇ ਜੋ ਆਪਾਂ ਸ਼ਾਵਲ ਸੂਟ, ਸਟਾਲ ਸੂਟ ਐਡ ਕੀਤੇ ਨੇ, ਬਹੁਤ ਘੱਟ ਪ੍ਰਾਈਸ ਆ। ਇਹ ਵਾਲਾ ਵੀ ਰਹੇਗਾ ਜੀ ਵਰਕ ਵਾਲਾ ਪਸ਼ਮੀਨਾ, ਫਰੰਟ ਬੈਕ ਵਰਕ ਰਹੇਗਾ।
ਨਾਲ ਤੁਹਾਨੂੰ ਬਾਟਮ ਮਿਲੇਗੀ ਕੰਟਰਾਸਟ ਤੇ ਨਾਲ ਸ਼ਾਲ ਮਿਲੇਗਾ। ਬਹੁਤ ਵਧੀਆ ਫੈਬਰਿਕ ਆ, ਬ੍ਰਾਂਡ ਵਧੀਆ ਗਰੰਟਡ ਫੈਬਰਿਕ ਆ ਤੇ ਤੁਸੀਂ ਇਹ ਅੱਠ ਸੌ ਦੇ ਵਿੱਚ ਘਰ ਬੈਠੇ ਸ਼ਾਵਲ ਸੂਟ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ, ਬਹੁਤ ਸੋਹਣੇ ਰੰਗਾਂ ਦੇ ਵਿੱਚ ਆ, ਹੋਲਸੇਲ ਤੇ ਆਪਾਂ ਦੇ ਰਹੇ ਹਾਂ। ਹਾਂਜੀ, ਰੀਸਟਾਕ ਕਰਤਾ ਜੀ, ਪਰ ਇਹ ਲਿਮਟਿਡ ਸਟਾਕ ਦੇ ਵਿੱਚ ਆ। ਟਾਈ ਡਾਈ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ। ਜਾਰਜਟ ਦਾ ਫੈਬਰਿਕ ਆ, ਪੰਜ ਮੀਟਰ ਸੂਟ ਤੁਹਾਨੂੰ ਛੇ ਸੌ ਪੰਜਾਹ ਦੇ ਵਿੱਚ ਘਰ ਬੈਠੇ ਮਿਲ ਜਾਏਗਾ। ਲੈਸ ਤੇ ਸੂਟ ਆ, ਸੋ ਜਲਦੀ ਆਰਡਰ ਕਰਨਾ। ਤੇ ਇਹ ਰਹੇਗਾ ਜੀ ਆਪਣੇ ਕੋਲ ਖਾਦੀ ਸਿਲਕ ਵਿੱਚ, ਬਹੁਤ ਵਧੀਆ ਕੁਆਲਿਟੀ ਹੈ। ਪੰਜ ਮੀਟਰ ਤੁਹਾਨੂੰ ਸੂਟ ਮਿਲੇਗਾ, ਨੌਂ ਸੌ ਦੇ ਵਿੱਚ ਘਰ ਬੈਠੇ ਬਾਏ ਕਰ ਸਕਦੇ ਹੋ। ਵਰਕ ਦੇ ਲਈ ਵੀ ਕਰ ਸਕਦੇ ਹੋ ਤੁਸੀਂ ਤੇ।